ਸਥਿਤੀ ਲੱਗਦੀ ਹੈ?
ਦੇਖੋ, ਹਾਲਾਤ ਤੇ ਕੁਦਰਤ ਦੇ ਅੱਗੇ ਤਾਂ ਜ਼ੋਰ ਨਹੀਂ ਹੈਗਾ ਕਿਸੇ ਦਾ। ਹਾਲਾਤ ਤੇ ਬਹੁਤ ਖਰਾਬ ਨੇ, ਪਰ ਮੈਂ ਬਾਬਾ ਜੀ ਦੇ ਨਾਲ ਜਾ ਕੇ ਆਈ ਹਾਂ ਪਿੰਡਾਂ ਦੇ ਵਿੱਚ। ਪਰ ਬਾਬਾ ਜੀ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਜੋ ਵੀ ਉਹਨਾਂ ਨੂੰ ਚੀਜ਼ਾਂ ਚਾਹੀਦੀਆਂ, ਜੋ ਵੀ ਉਹਨਾਂ ਦੀ ਬੇਸਿਕ ਨੀਡ ਆ, ਉਹ ਸਾਰੀਆਂ ਉਹਨਾਂ ਤੱਕ ਪਹੁੰਚਾਈਆਂ ਜਾ ਜਾ ਰਹੀਆਂ, ਜੋ ਜੋ ਵੀ ਜ਼ਰੂਰਤਾਂ ਹੈਗੀਆਂ ਉਹਨਾਂ ਦੀਆਂ। ਦੇਖੋ, ਜੋ ਹਾਲਾਤ ਇਸ ਟਾਈਮ ਬਣੇ ਆ, ਇਹ ਤਾਂ ਹੁਣ ਪਾਣੀ ਉਤਰੇਗਾ ਤੇ ਫਿਰ ਹੀ ਸਹੀ ਹੋਏਗਾ, ਪਰ ਅਜੇ ਤੱਕ ਤੇ ਹਾਲਾਤ ਜਦੋਂ ਤੱਕ
ਤਾਂ ਪਾਣੀ ਹਜੇ ਜ਼ਿਆਦਾ ਹੀ ਹੈ। ਤਕਰੀਬਨ ਜਿਹੜਾ ਹੈਗਾ ਸੱਤਰ ਪਰਸੈਂਟ ਲੋਕ ਇੱਥੇ ਹੀ ਹੈ, ਵੀਹ ਪਰਸੈਂਟ ਹੀ ਜਿਨ੍ਹਾਂ ਨੇ ਛੱਡਿਆ ਘਰ ਘੁਰ ਤੇ ਟੁੱਟ ਟੁੱਟ ਗਏ ਕੁਛ ਘਰ। ਬਾਕੀ ਜਿਹੜਾ ਹੈਗਾ ਪਾਣੀ ਦੇ ਵਿੱਚ ਹੀ ਉਹਨਾਂ ਨੂੰ ਆਸ ਆ ਵੀ ਪਾਣੀ ਥੋੜ੍ਹਾ ਜਿਹਾ ਘੱਟ ਜਾਏ ਤੇ ਲੋਕਾਂ ਤੱਕ ਪਹੁੰਚ ਹੋ ਜਾਏ। ਹਜੇ ਤਾਂ ਉਹਨਾਂ ਦੀ ਜਿਹੜਾ ਕੁਛ ਤਰਪਾਲਾਂ ਵਗੈਰਾ ਜਿਹੜੀ ਚੀਜ਼ ਦੀ ਲੋੜ ਆ ਉਹ ਪਹੁੰਚਾ ਰਹੇ।
ਅ, ਜਿਸ ਤਰ੍ਹਾਂ ਕਹਿ ਰਹੇ ਨੇ ਕਿ ਸ਼ਾਇਦ ਇੱਥੇ ਬੰਨ ਲਗਾਉਣ ਦੀ ਜ਼ਰੂਰਤ ਹੈ ਤਦ ਹੀ ਪਾਣੀ ਰੁਕ ਪਾਏਗਾ, ਇਹਦੀ ਕੋਈ ਹੈ ਇੱਦਾਂ ਦੀ ਗੱਲ ਕਿ ਜਾਂ ਕੀ ਲੱਗਦਾ?
ਤੇ ਉਹ ਨਾ ਕਿ ਇਹ ਜਿਹੜੀਆਂ ਗੱਲਾਂ ਬਾਅਦ ਦੀਆਂ, ਪਹਿਲੀ ਗੱਲ ਤਾਂ ਪਾਣੀ ਥੱਲੇ ਜਾਵੇ।
ਤਾਂ ਵੀ ਰਸਤੇ ਵਿੱਚ ਜਿੱਦਾਂ ਨਾ ਤੂੜੀ ਦੀਆਂ ਟਰਾਲੀਆਂ ਲੈ ਕੇ ਆਈ ਦੀਆਂ ਵਾ, ਸਾਰਾ ਕੁਝ ਲੈ ਕੇ ਆਉਂਦੇ ਆ, ਪਿੱਛੇ ਕਹਿ ਦਿੰਦੇ ਆ ਵੀ ਸਾਨੂੰ ਦੇ ਜੋ, ਸਾਨੂੰ ਦਿਓ। ਉਹਨਾਂ ਨੂੰ ਜ਼ਰੂਰਤ ਹੈ ਜਾਂ ਨਹੀਂ ਜ਼ਰੂਰਤ ਹੈ?
ਵੀਰ ਜੀ ਵੇਖੋ, ਭਾਵੇਂ ਜਿਹੜੇ ਪਿੰਡ ਵਾ ਪਰਲੇ ਬੰਨੇ ਬੈਠੇ ਆ, ਬੰਨਾਂ ਦੇ ਨਾਲ ਨਾਲ ਘਰ ਵਾ, ਜਿਹੜਾ ਉਹਨਾਂ ਦਾ ਚਾਰਾ ਗੁਜ਼ਾਰਾ ਸੀ ਉਹ ਸਾਰਾ ਮੰਡ ਦੇ ਵਿੱਚ ਹੀ ਸੀ, ਉਹ ਬਰਬਾਦ ਹੋ ਚੁੱਕਾ ਵਾ।
ਜੀ। ਠੀਕ ਆ।
ਜਿਹੜੇ ਵੀ ਬੰਨਾਂ ਦੇ ਘਰ ਬੈਠੇ ਆ, ਕਈਆਂ ਦੇ ਘਰਾਂ 'ਚੋਂ ਨਾਲੀ ਕਲਾਂ ਤੋਂ ਪਰੇ ਨੂੰ ਜਾਈਏ ਤੇ ਉੱਥੇ ਵੀ ਪਾਣੀ ਵੜਿਆ ਪਿਆ ਘਰਾਂ ਦੇ ਵਿੱਚ, ਚਾਰਾ ਗੁਜ਼ਾਰਾ ਨਹੀਂਗਾ।
ਜੀ। ਬਿਲਕੁਲ।
ਇੱਧਰ ਵਾਲੇ ਵੀ ਜਿਹੜੇ ਆ ਪਰਲੇ ਬੰਨੇ ਭਾਵੇਂ ਸੁੱਕੇ ਥਾਂ ਬੈਠੇ ਆ, ਪਰ ਚਾਰਾ ਜਿਹੜਾ ਪੱਠਾ ਡੱਕਾ ਵਾ ਜਿਹੜਾ ਉਹ ਲੋਕਾਂ ਦਾ ਮਰ ਚੁੱਕਾ ਵਾ।
ਜੀ।
ਤੇ ਜੋ ਤੂੜੀ ਲਿਆਉਂਦੇ ਆ, ਜੋ ਲੋੜ ਅਨੁਸਾਰ ਜਿੰਨੀ ਵੀ ਲੋੜ ਆ ਸਾਰਿਆਂ ਨੂੰ ਵੰਡ ਵਰਤ ਕੇ ਮਤਲਬ ਸਾਰਿਆਂ ਨੂੰ ਦਿੱਤੀ ਜਾਵੇ।
ਜੀ। ਠੀਕ ਹੈ ਜੀ।
ਚਲੋ ਜਿਹੜੇ ਡੰਗਰ ਵਾ ਉਹਨਾਂ ਦਾ ਵੀ ਵਿਚਾਰਿਆਂ ਦਾ ਪੇਟ ਭਰਿਆ ਜਾਵੇ, ਉਹਦੀ ਵੀ ਆਪਾਂ ਨੂੰ ਜ਼ਰੂਰਤ ਆ। ਚਾਰਾ ਜੇ ਜਿਹੜਾ ਵੀ ਲਿਆਉਂਦਾ, ਤੂੜੀ ਲਿਆਉਂਦਾ ਜਾਂ ਪੱਠੇ ਲਿਆਉਂਦਾ, ਵੰਡ ਕੇ ਜਿੱਥੇ ਜਿੱਥੇ ਲੋੜ ਵਾ ਉੱਥੇ ਉੱਥੇ ਆ ਬੰਨ੍ਹ ਤੇ ਜਿਹੜੇ ਬੈਠੇ ਆ ਇਹਨਾਂ ਨੂੰ ਜਿਹੜਾ ਵਾ ਉਹ ਪਹੁੰਚਾਇਆ ਜਾਵੇ।
ਜੀ। ਨਹੀਂ, ਜਿਹੜਾ ਬੰਦ ਹੋਇਆ ਸਾਈਡ ਤੇ ਆ, ਉਹ ਤਾਂ ਉਹ ਤਾਂ ਸੇਫ ਆ ਸਾਰੇ ਨਾ।
ਵੇਖੋ ਜੀ, ਉਹ ਹੈ ਸੇਫ ਆ, ਪਰ ਆਪ ਸੇਫ ਵਾ, ਪਰ ਜਿਹੜਾ ਚਾਰਾ ਗੁਜ਼ਾਰਾ ਵਾ ਨਾ ਉਹਨਾਂ ਦਾ ਉਹ ਆ ਇੱਧਰਲੇ ਬੰਨੇ ਹੀ ਸਾਰਾ।
ਜੀ। ਚਾਰਾ ਗੁਜ਼ਾਰਾ ਚਾਰਾ ਗੁਜ਼ਾਰਾ ਇਸ ਸਾਈਡ ਤੇ ਆ। ਠੀਕ ਹੈ ਜੀ।
ਉਹ ਪੱਠੇ ਜਿਹੜੇ ਉਹ ਮਰ ਚੁੱਕੇ ਹੁਣ ਪਾਣੀ ਤੋਂ, ਇਹ ਤੁਹਾਨੂੰ ਪਤਾ ਪੱਠੇ ਤੇ ਬਚਣੇ ਨਹੀਂ।
ਇੱਧਰ ਹੋਇਆ ਵੀਡੀਓ ਬਣਾ।
ਤੇ ਉਹ ਜਿਹੜਾ ਉਹਨਾਂ ਨੂੰ ਵੀ ਜਿਵੇਂ ਜਿਵੇਂ ਲੋੜ ਅਨੁਸਾਰ ਜਿੰਨਾ ਜਿੰਨਾ ਉਹਨਾਂ ਨਾਲ ਵੰਡ ਵਰਤ ਕੇ ਚਲੋ ਜੇ ਜਿਹੋ ਜਿਹੀ ਘੜੀ ਉਹੋ ਜਿਹਾ ਕੰਮ ਕਰਨਾ ਚਾਹੀਦਾ।
ਠੀਕ ਹੈ ਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਅਸੀਂ ਅੱਜ ਆਏ ਸੀ ਬੰਨ੍ਹ ਦੇ ਉੱਪਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਤੇ ਪਿੰਡ ਵਾਸੀਆਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਹਿੱਸਾ ਦਿਓ। ਜ਼ਿਆਦਾ ਹੀ ਮਿੱਟੀ ਦੀ ਤੇ ਜ਼ਿਆਦਾ ਬੋਰਿਆਂ ਦੀ ਜ਼ਿਆਦਾ ਜ਼ਰੂਰਤ ਆ, ਸੇਵਾ ਦੀ ਜ਼ਿਆਦਾ ਜ਼ਰੂਰਤ ਆ। ਬਾਕੀ ਭਾਜੀ ਹੁਣ ਦੱਸਾਂਗੇ ਕੀ ਚਾਹੀਦਾ।
ਸਭ ਤੋਂ ਪਹਿਲਾਂ ਵੀਰ ਜੀ ਤੁਹਾਡਾ ਧੰਨਵਾਦ ਜਿਹੜੇ ਤੁਸੀਂ ਸਾਡੇ ਕੋਲੇ ਪਹੁੰਚੇ ਜੇ ਇੱਥੇ ਇਹੋ ਜਿਹੀ ਘੜੀ ਦੇ ਵਿੱਚ।
ਮਿਹਰਬਾਨੀ। ਜੀ ਜੀ।
ਬਾਕੀ ਇਹ ਰਾਤ ਉੱਥੋਂ ਬੰਨ੍ਹ ਟੁੱਟਾ ਸਾਢੇ ਕੁ ਦਸ ਵਜੇ।
ਠੀਕ ਹੈ ਜੀ।
ਆਹ ਵੇਖ ਲਓ ਸਾਰਾ ਇੱਧਰ ਤੇ ਚਲੋ ਅੱਗੇ ਪਾਣੀ ਆ ਸਾਰਾ, ਜਿਹੜਾ ਇੱਧਰ ਪਾਣੀ ਪਾਣੀ ਆ, ਇਹ ਝੋਨੇ ਮਾੜੇ ਮੋਟੇ ਜਿਹੇ ਬਚੇ ਆ।
ਠੀਕ ਹੈ ਜੀ।
ਤੇ ਉੱਥੋਂ ਤੋੜ ਹੋ ਗਿਆ ਬਾਬਾ ਤਗੜਾ।
ਤੇ ਆਪਾਂ ਨੂੰ ਜ਼ਿਆਦਾ ਵੀਰ ਜੀ ਮਿੱਟੀ ਮਿੱਟੀ ਹੋਈ ਬੋਰੇ ਤੇ ਸੰਗਤ ਦੀ ਲੋੜ ਆ, ਬਾਕੀ ਕਿਸੇ ਚੀਜ਼ ਦੀ ਲੋੜ ਨਹੀਂ, ਕਿਉਂਕਿ ਉਹ ਮਿੱਟੀ ਦੇ ਨਾਲ ਸੰਗਤ ਦੇ ਸਹਿਯੋਗ ਨਾਲ ਵੱਜਣਾ, ਇਕੱਲਾ ਤੇ ਉਹਨੂੰ ਕੋਈ ਬੰਨ ਨਹੀਂ ਸਕਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਬਿਲਕੁਲ।
ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਦੋਂ ਵੀ ਕੋਈ ਆਫਤ ਆਉਂਦੀ ਆ ਕਿਤੇ ਵੀ, ਪੰਜਾਬ ਜਿਹੜਾ ਵਾ ਉਹ ਹਰ ਇੱਕ ਥਾਂ ਖੜਦਾ ਜਾ ਕੇ, ਪਰ ਪੰਜਾਬ ਦੇ ਨਾਲ ਕੋਈ ਨਹੀਂ ਖੜਦਾ।
ਜੀ। ਬਿਲਕੁਲ ਖੜਦਾ ਜੀ।
ਪੰਜਾਬ ਦੇ ਨਾਲ ਇਕੱਲਾ ਪੰਜਾਬ, ਸਾਡੇ ਪੰਜਾਬੀ ਵੀਰ ਹੀ ਖੜਦੇ ਆ, ਸਾਡੇ ਭਰਾ ਹੀ ਖੜਦੇ ਆ।
ਜੀ ਜੀ।
ਜਿਹੜੇ ਤੁਸੀਂ ਸਾਡੇ ਕੋਲੇ ਸਾਡਾ ਖਬਰ ਲੈਣ, ਇੰਨਾ ਹੀ ਬੜਾ ਵਾ, ਭੈਣ ਭਰਾ ਆ ਕੇ ਸਾਡੇ ਕੋਲੇ ਖਲੋ ਹੀ ਜਾਵੇ ਨਾ ਤੇ ਬੜਾ ਹੌਸਲਾ ਹੋ ਜਾਂਦਾ।
ਬਿਲਕੁਲ ਜੀ।
ਤੁਸੀਂ ਹੁਣ ਨਕੋਦਰ ਤੋਂ ਆਏ ਜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ।
ਬਿਲਕੁਲ ਜੀ, ਬਿਲਕੁਲ।
ਇਸੇ ਤਰ੍ਹਾਂ ਹੀ ਮੇਰੇ ਵੀਰ ਗਾਂਹ ਵੀ ਆਪਣੇ ਸਿੰਘਾਂ ਨੂੰ, ਜਿੰਨੀ ਨੌਜਵਾਨ ਪੀੜ੍ਹੀ, ਉਹਨਾਂ ਨੂੰ ਕਹਿਣਾ ਵੀ ਮਿੱਟੀ ਤੇ ਸੰਗਤ ਦੀ ਲੋੜ ਆ ਤੇ ਬੋਰਿਆਂ ਦੀ ਲੋੜ ਵਾ, ਉਹ ਸਾਨੂੰ ਇੱਥੇ ਜਿਹੜੇ ਆ ਪਹੁੰਚਾਓ। ਤੇ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਹੜੇ ਤੁਸੀਂ ਮਿੱਟੀ ਰੇਤਾ ਜੋ ਵੀ ਲਿਆ ਰਹੇ, ਜੋ ਵੀ ਕਰ ਰਹੇ। ਸਾਡੇ ਨੌਜਵਾਨ ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ ਹੈ ਬੰਨ੍ਹ ਤੇ, ਪਰ ਚਲੋ
ਜੀ ਜੀ, ਬਿਲਕੁਲ ਬਿਲਕੁਲ।
ਚਲੋ ਰਾਤੀ ਟੁੱਟ ਗਿਆ ਜੀ ਆਹ ਬੰਨ ਇੱਧਰ ਨੂੰ, ਇੱਧਰ ਨੂੰ ਸਾਰਾ ਏਰੀਆ ਸੁੱਕਾ ਸੀ ਆਹ।
ਜੋ ਵਾਹਿਗੁਰੂ ਨੂੰ ਮਨਜ਼ੂਰ।
ਇਹ ਰਾਤ ਗਿਆਰਾਂ ਵਜੇ ਟੁੱਟਾ ਬੰਨ ਇਹ, ਤੇ ਘੱਟੋ ਘੱਟ ਇਹ ਬਹੁਤ ਜ਼ਿਆਦਾ ਹੀ ਨਾਲ ਨਾਲ ਬੰਨ ਦੇ ਸੁਲਤਾਨਪੁਰ ਲੋਧੀ ਤੱਕ ਜਾ ਲੱਗਾ ਪਾਣੀ ਇਹ।
ਇਹ ਆਪਣਾ ਏਰੀਆ ਦੱਸ ਦਈਏ ਜੀ, ਇਹ ਚੱਕ ਪੱਤੀ ਭਾਲੂ ਬਹਾਦਰ, ਇਹ ਪਿੰਡ ਨਗਰ ਵਾ, ਜਿਹੜੇ ਏਰੀਆ ਦਾ ਬੰਨ ਟੁੱਟਾ ਵਾ,
ਇਹ ਕਿਹੜਾ ਏਰੀਆ ਬਾਈ? ਠੀਕ ਹੈ ਜੀ।
ਠੀਕ ਹੈ।
ਤੇ ਉੱਥੇ ਆਪਾਂ ਨੂੰ ਇਹ ਜਿਹੜੀ ਇਹ ਚੀਜ਼ਾਂ ਚਾਹੀਦੀਆਂ, ਰੇਤਾ, ਬੋਰੇ ਤੇ ਸੰਗਤ, ਸੰਗਤ ਦੀ ਲੋੜ।
ਬੰਦ ਕਰ ਦਿਓ। ਇੱਕ ਕਲਿੱਪ ਛੋਟੀ ਬਣਾਉਣੀ ਹੋਰ।
ਬਾਕੀ ਸ਼੍ਰੋਮਣੀ ਕਮੇਟੀ ਜੋ ਵੀ ਸਾਰੇ ਬਹੁਤ ਜ਼ਿਆਦਾ ਇੱਥੇ ਕਿਰਪਾ ਵਾ ਮਹਾਰਾਜ ਦੀ ਵਰਤ ਰਿਹਾ ਵਾ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ।